ਤੁਸੀਂ ਕਿੰਨੇ ਵੀ ਵੱਡੇ ਸ਼ੈਫ ਬਣ ਜਾਓ, ਕਿੰਨੇ ਵੀ ਤਰ੍ਹਾਂ ਦੇ ਖਾਣੇ ਬਣਾਉਣ ਲੱਗ ਜਾਓ, ਪਰ ਜੋ ਸਵਾਦ ਤੇ ਪਿਆਰ ਮਾਂ ਦੇ ਹੱਥਾਂ ਵਿੱਚ ਹੈ, ਉਹਨੂੰ ਕੋਈ ਵੀ ਟੇਸਟ ਬੀਟ ਨਹੀਂ ਕਰ ਸਕਦਾ। ਇਸੇ ਤਰ੍ਹਾਂ ਅੱਜ ਦੀ ਰੈਸਪੀ ਮੇਰੇ ਮਦਰ ਦੀ ਰੈਸਪੀ ਹੈ। ਉਹਨਾਂ ਦੇ ਹੱਥੋਂ ਬਣੇ ਹੋਏ ਬਿਨਾਂ ਤੰਦੂਰ ਤੋਂ ਆਲੂ ਦੇ ਨਾਨ ਮੇਰੇ ਮੋਸਟ ਆਫ ਫੇਵਰਟ ਹੈਗਾ ਇਹ ਬ੍ਰੇਕਫਾਸਟ। ਤੇ ਆਓ ਰੈਸਪੀ ਇੰਜੋਏ ਕਰਦੇ ਹਾਂ ਜੀ। ਕੁਝ ਆਲੂ ਲੈ ਲਏ ਉਬਲੇ ਵੇ ਤੇ ਸੂਜੀ ਲੈ ਲਈ, ਉਹਨੂੰ ਛਾਣ ਲਿਆ, ਆਟਾ ਲੈ ਲਿਆ ਤੇ ਥੋੜ੍ਹਾ ਜਿਹਾ ਪਾ ਲਿਆ ਮੈਦਾ। ਇੱਕ ਇੱਕ ਕੌਲੀ ਆਟੇ ਤੇ ਮੈਦੇ ਦੀ, ਅੱਧੀ ਕੌਲੀ ਸੂਜੀ ਦੀ। ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਤੇ ਉਸ ਤੋਂ ਬਾਅਦ ਹੱਥਾਂ ਨਾਲ ਰਲਾ ਲੈਣਾ ਤਾਂ ਜੋ ਸਾਰਾ ਮਿਕਸ ਹੋ ਜਾਏ। ਤੇ ਅੱਧਾ ਚਮਚ ਅਸੀਂ ਪਾ ਦਿੱਤਾ ਬੇਕਿੰਗ ਪਾਊਡਰ ਦਾ, ਤਿੰਨ ਤੋਂ ਚਾਰ ਚਮਚ ਲੈ ਲਏ ਅਸੀਂ ਦਹੀਂ ਦੇ, ਦਹੀਂ ਰੂਮ ਟੈਂਪਰੇਚਰ ਦਾ ਹੋਵੇ। ਥੋੜ੍ਹਾ ਜਿਹਾ ਨਮਕ, ਧਨੀਆ ਪਾਊਡਰ, ਜੀਰਾ, ਉਹ ਗਰਮ ਮਸਾਲਾ ਤੇ ਲਾਲ ਮਿਰਚ ਪਾ ਲਈ। ਉਸ ਤੋਂ ਬਾਅਦ ਪਾ ਲਿਆ ਜੀ ਅਸੀਂ ਅਜਵਾਇਣ। ਇਹਨੂੰ ਚੰਗੀ ਤਰ੍ਹਾਂ ਰਲਾ ਲਿਆ। ਦੋ ਤੋਂ ਤਿੰਨ ਚਮਚ ਪਾ ਲਏ ਜੀ ਅਸੀਂ ਤੇਲ ਦੇ, ਰਿਫਾਈਨਡ ਤੇਲ ਦੇ, ਤੇ ਚੰਗੀ ਤਰ੍ਹਾਂ ਇਹਨੂੰ ਗੁੰਨ ਲੈਣਾ ਜਿਵੇਂ ਅਸੀਂ ਆਮ ਆਟਾ ਗੁੰਨਦੇ ਆ। ਉਸ ਤੋਂ ਬਾਅਦ ਇਹ 'ਚ ਮੇਨ ਪੁਆਇੰਟ ਹੈ ਕਿ ਇਹਨੂੰ ਐਟਲੀਸਟ ਦਸ ਤੋਂ ਪੰਦਰਾਂ ਮਿੰਟ ਲਈ ਇਸ ਆਟੇ ਨੂੰ ਰੈਸਟ 'ਤੇ ਰੱਖਾਂਗੇ ਤਾਂ ਜੋ ਫਲੱਫੀ ਹੋ ਜਾਵੇ। ਇਹ ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼ ਹੈ, ਇਹਨੂੰ ਅਸੀਂ ਚੰਗੀ ਤਰ੍ਹਾਂ ਆਲੂ ਜਿਹੜੇ ਮੈਸ਼ ਕੀਤੇ ਉਹਦੇ ਵਿੱਚ ਰਲਾ ਲੈਣਾ। ਥੋੜ੍ਹਾ ਜਿਹਾ ਨਮਕ ਪਾ ਦਿੱਤਾ ਇਹਦੇ ਵਿੱਚ, ਹੋਰ ਇਹਦੇ ਵਿੱਚ ਕੁਛ ਨਹੀਂ ਜਾਣਾ ਇਸ ਤੋਂ ਬਾਅਦ। ਤੇ ਹੁਣ ਅਸੀਂ ਜਿਹੜਾ ਆਟਾ ਅਸੀਂ ਰੈਸਟ 'ਤੇ ਰੱਖਿਆ ਸੀ, ਉਹਨੂੰ ਚੰਗੀ ਤਰ੍ਹਾਂ ਅਸੀਂ ਮਲਾਂਗੇ, ਜ਼ੋਰ ਜ਼ੋਰ ਕੇ ਪਟਕਾਂਗੇ ਤਾਂ ਜੋ ਉਹਦਾ ਇਸ ਚੀਜ਼ ਇਹ ਕਰਨ ਨਾਲ ਇੱਕ ਕ੍ਰਿਸਪੀ ਪਰਾਂਠੇ ਬਣ ਨਾਨ ਬਣਦੇ ਆ ਤੇ ਟੈਕਸਚਰ ਬਹੁਤ ਵਧੀਆ ਆਉਂਦਾ ਹੈ। ਵੱਡਾ ਜਿਹਾ ਪੇੜਾ ਲੈ ਲਿਆ ਤੇ ਇਹਨੂੰ ਅਸੀਂ ਥੋੜ੍ਹਾ ਜਿਹਾ ਵੇਲ ਕੇ ਇਹਦੇ ਜਿਹੜੀ ਛੋਟੀ ਜਿਹੀ ਰੋਟੀ ਆ ਉਹਦੇ 'ਤੇ ਤੇਲ ਲਗਾਵਾਂਗੇ ਤੇ ਉਸ ਤੋਂ ਬਾਅਦ ਖੁੱਲ੍ਹੀ ਦਿਲ ਨਾਲ ਸਟਫਿੰਗ ਭਰਾਂਗੇ। ਤੇ ਸਟਫਿੰਗ ਨੂੰ ਹੁਣ ਲੋਕ ਕਰ ਲਵਾਂਗੇ ਜਿਵੇਂ ਅਸੀਂ ਕਰਦੇ ਹੀ ਹਾਂ ਪੇੜਾ, ਜੇ ਪੇੜੇ ਦੀ ਫੋਮ ਵਾਂਗੂ। ਤੇ ਉਸ ਤੋਂ ਬਾਅਦ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਵੇਲ ਲੈਣਾ। ਇਹ ਨਾ ਤਾਂ ਬਹੁਤਾ ਮੋਟਾ ਹੁੰਦਾ ਹੈ, ਨਾ ਹੀ ਇਹ ਬਹੁਤਾ ਪਤਲਾ ਹੁੰਦਾ ਹੈ। ਚੰਗੀ ਤਰ੍ਹਾਂ ਵੇਲ ਲਿਆ। ਇਹ ਖਾਣ 'ਚ ਤੁਸੀਂ ਟਰਸਟ ਕਰਿਓ ਇੰਨਾ ਸਵਾਦ ਹੁੰਦਾ ਨਾ, ਮੇਰੇ ਮੂੰਹ 'ਚ ਵੋਇਸ ਓਵਰ ਕਰਦੇ ਵੀ ਪਾਣੀ ਆ ਰਿਹਾ। ਉੱਤੋਂ ਕਲੌਂਜੀ ਪਾ ਕੇ ਥੋੜ੍ਹਾ ਜਿਹਾ ਵੇਲਣਾ ਮਾਰ ਦਿੱਤਾ ਤਾਂ ਜੋ ਕਲੌਂਜੀ ਬਾਹਰ ਨਾ ਨਿਕਲੇ। ਤਵੇ 'ਤੇ ਤੇਲ ਲਗਾ ਦਿੱਤਾ ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇਸ ਸਟੇਜ 'ਤੇ ਅਸੀਂ ਆਲ ਦੁ ਆਲੇ ਦੁਆਲੇ ਉਹਦੇ ਥੋੜ੍ਹਾ ਥੋੜ੍ਹਾ ਪਾਣੀ ਛਿੜਕਾਂਗੇ ਤਾਂ ਜੋ ਟੈਕਸਚਰ ਆਵੇ ਨਾਨ ਵਾਲਾ। ਇਹਦੇ ਉੱਤੇ ਦੇਖੋ ਕਿੰਨਾ ਸੋਹਣਾ ਟੈਕਸਚਰ ਆਇਆ। ਉੱਤੋਂ ਰਿਫਾਈਨਡ ਲਾਵਾਂਗੇ, ਦੇਸੀ ਘਿਓ, ਬਟਰ ਵੀ ਲਗਾ ਸਕਦੇ ਹੋ। ਤੇ ਹੁਣ ਸਾਡਾ ਜਿਹੜਾ ਨਾਨ ਹੈ ਆਲੂ ਦਾ, ਬਹੁਤ ਸਵਾਦ ਨਾਨ ਬਿਲਕੁਲ ਤਿਆਰ ਹੈ। ਤੇ ਰੁਕੋ ਰੁਕੋ, ਹਜੇ ਮਾਂ ਦਾ ਪਿਆਰ ਵੀ ਪੈਣਾ ਕਿਉਂਕਿ ਇਹ ਪਲੇਟ ਮੇਰੇ ਲਈ ਤਿਆਰ ਹੋ ਰਹੀ ਸੀਗੀ। ਆਲੂ ਦੇ ਨਾਨ ਬਿਲਕੁਲ ਤਿਆਰ ਹੈ। ਤੁਸੀਂ ਇੱਕ ਵਾਰ ਮੇਰੇ ਕਹਿਣੇ 'ਤੇ ਟਰਾਈ ਕਰਿਓ। ਬੱਚਿਆਂ ਨੂੰ ਦੀਵਾਲੀ ਫੈਸਟੀਵਲ ਦੀਆਂ ਹੌਲੀਡੇਜ਼ ਵੀ ਹੋ ਗਈ ਵੀ ਆ, ਤੁਸੀਂ ਹੁਣ ਸਵੇਰੇ ਟਰਾਈ ਕਰਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ। ਟਰਸਟ ਮੀ, ਇੰਨੀ ਜ਼ਿਆਦਾ ਸਵਾਦ ਹੁੰਦੇ ਨਾ ਇਹ, ਹੱਦੋਂ ਵੱਧ ਸਵਾਦ ਹੁੰਦੇ, ਤੁਹਾਨੂੰ ਦਿਲ ਕਰਨਾ ਕਿ ਅਸੀਂ ਹਰ ਰੋਜ਼ ਬਣਾਈਏ ਇਹ। ਜਿਹੜੀ ਦੁਕਾਨ ਵਾਲੇ ਨਾਨ ਹੁੰਦੇ ਆ ਉਹ ਤਾਂ ਇਹਦੇ ਅੱਗੇ ਕੁਛ ਵੀ ਨਹੀਂ ਹੈ। ਇੱਕ ਵਾਰ ਟਰਾਈ ਜ਼ਰੂਰ ਕਰਿਓ। Thank you so much ਜੀ ਪੂਰੀ ਵੀਡੀਓ ਦੇਖਣ ਲਈ। ਪੂਰੀ ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਧੰਨਵਾਦ।